ਪੰਜਾਬ ਦੇ ਮੌਸਮ ਦੀ ਤਾਜ਼ਾ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੇ ਮੌਸਮ ਦੀ ਤੇ ਬਾਈ ਤਰੀਕ ਨੂੰ ਜਿਹੜਾ ਸਿਸਟਮ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਆ ਰਿਹਾ ਉੱਤਰ ਭਾਰਤ ਤੇ, ਉਹਦਾ ਕਿੰਨਾ ਪ੍ਰਭਾਵ ਹੋਊਗਾ, ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹੇਵਾਰ ਕਿੰਨਾ ਮੀਂਹ ਪੈ ਸਕਦਾ, ਕਿੱਥੇ ਘੱਟ ਪੈ ਸਕਦਾ, ਕਿੱਥੇ ਵੱਧ ਪੈ ਸਕਦਾ, ਕਿਸਾਨ ਵੀਰਾਂ ਲਈ ਕੀ ਨਵੀਂ ਅਪਡੇਟ ਆ, ਜਿਨ੍ਹਾਂ ਵੀਰਾਂ ਦੇ ਮੈਸੇਜ ਆ ਰਹੇ ਆ ਕਣਕ ਨੂੰ ਪਾਣੀ ਲਾਉਣ ਬਾਰੇ, ਉਹਦੇ ਬਾਰੇ ਵੀ ਅਪਡੇਟ ਦੇਵਾਂਗੇ। ਸਭ ਤੋਂ ਪਹਿਲਾਂ ਜੇਕਰ ਅੱਜ ਦੀ ਗੱਲ ਕਰੀਏ, ਅੱਜ ਹਵਾਵਾਂ ਦੀ ਦਿਸ਼ਾ ਉੱਤਰ ਪੱਛਮ ਦੀ ਸੀਗੀ ਤੇ ਧੁੱਪ ਆ ਜਿਹੜੀ ਉਹ ਸਵੇਰ ਤੋਂ ਹੀ ਵਧੀਆ ਲੱਗੀ ਆ। ਕੁਝ ਥਾਵਾਂ ਤੇ ਸਵੇਰੇ ਧੁੰਦ ਸੀ, ਲੇਕਿਨ ਉਸ ਤੋਂ ਬਾਅਦ ਮੌਸਮ ਆ ਜਿਹੜਾ ਸਾਫ਼ ਹੋ ਗਿਆ ਤੇ ਧੁੰਦ ਲੱਗ ਗਈ ਤੇ ਸ਼ਾਮ ਹੁੰਦੇ ਹੁੰਦੇ ਸਾਰ ਜਿਹੜੀ ਆ ਥੋੜ੍ਹੀ ਜਿਹੀ ਗੰਧਲਾ ਪਾਣਾ ਮੌਸਮ ਦੇ ਵਿੱਚ ਆਇਆ ਤੇ ਹੋ ਸਕਦਾ ਕੱਲ੍ਹ ਵੀਹ ਇੱਕੀ ਤਰੀਕ ਨੂੰ ਦੋ ਦਿਨ ਆ ਜਿਹੜੀ ਉਹ ਕੁਝ ਇਲਾਕਿਆਂ ਦੇ ਵਿੱਚ ਧੁੰਦ ਆ ਜਿਹੜੀ ਉਹ ਸਵੇਰ ਦੇ ਟਾਈਮ 'ਤੇ ਜ਼ਬਰਦਸਤ ਤਰੀਕੇ ਨਾਲ ਪਵੇ ਤੇ ਧੁੱਪ ਆ ਜਿਹੜੀ ਉਹ ਮੱਧਮ ਰਹੇ, ਦੁਪਹਿਰ ਵੇਲੇ ਤੇਜ਼ ਹੋ ਸਕਦੀ ਹੈ ਲੇਕਿਨ ਉਸ ਤੋਂ ਬਾਅਦ ਮੱਧਮ ਹੋਣ ਦੀ ਸੰਭਾਵਨਾ ਬਣ ਰਹੀ ਆ। ਹਵਾਵਾਂ ਦੀ ਦਿਸ਼ਾ ਜਿਹੜੀ ਬਦਲੂਗੀ ਉਹ ਬਦਲੂਗੀ ਜੀ ਬਾਈ ਤਰੀਕ ਤੋਂ। ਬਾਈ ਤਰੀਕ ਤੋਂ ਜੇਕਰ ਆਪਾਂ ਨੌ ਦਸ ਵਜੇ ਦੀ ਗੱਲ ਕਰੀਏ, ਨੌ ਦਸ ਵਜੇ ਤੋਂ ਹਵਾਵਾਂ ਦੀ ਦਿਸ਼ਾ ਵਾ ਜਿਹੜੀ ਉਹ ਬਦਲ ਜਾਣੀ ਆ ਤੇਜ਼ੀ ਦੇ ਨਾਲ ਤੇ ਹਵਾ ਜਿਵੇਂ ਹੀ ਬਦਲੂਗੀ ਪੂਰਬ ਦੀ ਤਾਂ ਬੱਦਲਵਾਈ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੋ ਜਾਊਗਾ। ਲੇਕਿਨ ਜਿਹੜਾ ਪੰਜਾਬ ਦੇ ਉੱਤੇ ਇਹ ਸਿਸਟਮ ਦਾ ਅਸਰ ਆ ਉਹ ਰਾਤ ਨੂੰ ਆਪਣੇ ਨੌ ਦਸ ਵਜੇ ਤੋਂ ਸ਼ੁਰੂ ਹੋਊਗਾ ਸਰਹੱਦੀ ਇਲਾਕਿਆਂ ਤੋਂ। ਹੁਣ ਜੇ ਆਪਾਂ ਮੀਂਹ ਦੀ ਗੱਲ ਕਰੀਏ ਵੀ ਪੰਜਾਬ 'ਚ ਕਿਹੜੇ ਇਲਾਕੇ 'ਚ ਕਿੰਨਾ ਮੀਂਹ ਪੈ ਸਕਦਾ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ ਇੱਧਰਲੇ ਪਾਸਿਓਂ ਫਾਜ਼ਿਲਕਾ, ਮੁਕਤਸਰ, ਮਲੋਟ, ਬਠਿੰਡਾ, ਬਰਨਾਲਾ, ਮਾਨਸਾ, ਇਹ ਜਿਹੜੇ ਇਲਾਕੇ ਆ ਇਹਨਾਂ 'ਚ ਮੀਂਹ ਪਊਗਾ। ਹਲਕਾ ਦਰਮਿਆਨੇ ਦਰਜੇ ਦਾ ਮੀਂਹ ਪੈ ਸਕਦਾ, ਜ਼ਿਆਦਾ ਭਾਰੀ ਦੀ ਹਲੇ ਚਾਂਸ ਨਹੀਂ। ਜੇਕਰ ਇਹ 'ਚ ਕੋਈ ਚੇਂਜ ਹੁੰਦੀ ਹੈ ਤਾਂ ਉਹ ਵੀ ਦੱਸਾਂਗੇ, ਕਿਉਂਕਿ ਇਹ ਸਿਸਟਮ ਨੂੰ ਬੰਗਾਲ ਦੀ ਖਾੜੀ ਦੀ ਪੂਰੀ ਸਪੋਰਟ ਮਿਲ ਰਹੀ ਆ ਪਰ ਅਰਬ ਸਾਗਰ ਦੀ ਓਨੀ ਸਪੋਰਟ ਨਹੀਂ ਮਿਲ ਰਹੀ। ਜੇਕਰ ਥੱਲੇ ਤੋਂ ਗੁਜਰਾਤ ਵਾਲੇ ਪਾਸੇ ਤੋਂ ਹੋ ਕੇ ਸਪੋਰਟ ਇਹਨੂੰ ਮਿਲਦੀ ਆ ਤਾਂ ਮੀਂਹ ਆ ਜਿਹੜੀ ਸਾਰੇ ਇਲਾਕਿਆਂ 'ਚ ਹੀ ਜ਼ਬਰਦਸਤ ਪਊਗਾ, ਉਹਦੀ ਵੀ ਅਪਡੇਟ ਆਪਾਂ ਦੇਈ ਜਾਣੀ ਆ। ਹੁਣ ਦੀ ਅਪਡੇਟ ਦੇ ਅਨੁਸਾਰ ਉਸ ਤੋਂ ਬਾਅਦ ਸੰਗਰੂਰ, ਫਤਿਹਗੜ੍ਹ ਸਾਹਿਬ, ਰਾਏਕੋਟ, ਮਲੇਰਕੋਟਲਾ ਤੇ ਪਟਿਆਲਾ ਹੋ ਗਿਆ ਜੀ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਤਰਨਤਾਰਨ, ਫਰੀਦ ਫਰੀਦਕੋਟ, ਫਿਰੋਜ਼ਪੁਰ, ਉੱਧਰਲੇ ਪਾਸਿਓਂ ਮੋਹਾਲੀ, ਚੰਡੀਗੜ੍ਹ ਤੇ ਆਪਣੇ ਗੁਰਦਾਸਪੁਰ ਤੇ ਪਠਾਨਕੋਟ, ਇਹ ਜਿਹੜੇ ਇਲਾਕੇ ਆ ਇਹਨਾਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਦਰਜੇ ਦੀ ਵਰਖਾ ਹੋਣ ਦੀ ਸੰਭਾਵਨਾ, ਜਾਣੀ ਪੰਜਾਹ ਤੋਂ ਲੈ ਕੇ ਸੌ ਪ੍ਰਤੀਸ਼ਤ ਇਹਨਾਂ ਇਲਾਕਿਆਂ 'ਚ ਵਰਖਾ ਹੋਊਗੀ। ਕੁਝ ਥਾਵਾਂ 'ਤੇ ਵਧੀਆ ਭਾਰੀ ਵਰਖਾ ਹੋਊਗੀ, ਕੁਝ ਥਾਵਾਂ 'ਤੇ ਦਰਮਿਆਨੇ ਦਰਜੇ ਦੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਜਾਣੀ ਜਿਹੜੇ ਚਾਰ ਪੰਜ ਜ਼ਿਲ੍ਹੇ ਆ ਦੱਖਣ ਵਾਲੇ ਇਲਾਕੇ ਦੇ, ਇਹਨਾਂ ਨੂੰ ਛੱਡ ਕੇ ਬਾਕੀ ਇਲਾਕਿਆਂ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ। ਹਰਿਆਣੇ ਦੇ ਵਿੱਚ ਹਿਸਾਰ, ਸਿਰਸਾ, ਫਤਿਹਾਬਾਦ, ਚਰਖੀ ਦਾਦਰੀ, ਇਹਨਾਂ 'ਚ ਹਲਕੀ ਦਰਮਿਆਨੀ ਵਰਖਾ। ਪਾਣੀਪਤ, ਸੋਨੀਪਤ, ਅੰਬਾਲਾ, ਜੀਂਦ, ਕੈਂਥਲ, ਕਰਨਾਲ, ਦਿੱਲੀ, ਇਹਨਾਂ 'ਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਹੈ। ਪੱਛਮੀ ਉੱਤਰ ਪ੍ਰਦੇਸ਼ ਦੇ ਇਲਾਕਿਆਂ ਦੇ ਵਿੱਚ ਵੀ ਜ਼ਬਰਦਸਤ ਵਰਖਾ ਜਿਹੜੀ ਉਹ ਤੇਈ ਤਰੀਕ ਦੀ ਸ਼ਾਮ ਨੂੰ ਹੋਣ ਦੀ ਸੰਭਾਵਨਾ ਬਣੀ ਹੋਈ ਆ। ਜੇਕਰ ਆਪਾਂ ਗੱਲ ਕਰੀਏ ਰਾਜਸਥਾਨ ਦੇ ਭਾਗਾਂ ਦੀ, ਰਾਜਸਥਾਨ ਦੇ ਵਿੱਚ ਗੰਗਾਨਗਰ, ਚੁਰੂ, ਬੀਕਾਨੇਰ, ਜੈਪੁਰ ਤੇ ਇਹਦੇ ਨਾਲ ਲੱਗਦੇ ਆਸੇ-ਪਾਸੇ ਦੇ ਅਜਮੇਰ, ਇਹਨਾਂ ਇਲਾਕਿਆਂ ਦੇ ਵਿੱਚ ਹਲਕੀ ਵਰਖਾ ਜਾਂ ਹਲਕੀ ਤੋਂ ਥੋੜ੍ਹੀ ਜਿਹੀ ਦਰਮਿਆਨੇ ਦਰਜੇ ਦੀ ਵਰਖਾ ਹੋਣ ਦੀ ਸੰਭਾਵਨਾ ਕੁਝ ਇਲਾਕਿਆਂ 'ਚ।
ਪੂਰੇ ਰਾਜਸਥਾਨ ਦੇ ਵਿੱਚ ਵਰਖਾ ਨਹੀਂ ਹੋਣੀ, ਪੱਛਮੀ ਰਾਜਸਥਾਨ, ਦੱਖਣੀ ਰਾਜਸਥਾਨ, ਪੂਰਬੀ ਰਾਜਸਥਾਨ ਦੇ ਕਾਫੀ ਹਿੱਸੇ ਆ ਜਿਹੜੇ ਉਹ ਸੁੱਕੇ ਹੀ ਰਹਿਣਗੇ। ਜਾਣੀ ਕੁੱਲ ਮਿਲਾ ਕੇ ਪੰਜਾਬ ਦੇ ਕੇਂਦਰੀ ਪੰਜਾਬ ਤੋਂ ਲੈ ਕੇ ਮਾਝਾ ਦੁਆਬਾ ਪੂਰਾ ਕਵਰ ਹੋ ਰਿਹਾ, ਜਿਹਦੇ ਵਿੱਚ ਵਰਖਾ ਜ਼ਬਰਦਸਤ ਤਰੀਕੇ ਨਾਲ ਹੋਣ ਦੀ ਸੰਭਾਵਨਾ। ਜਿਹੜੇ ਵੀਰਾਂ ਨੇ ਕਣਕ ਨੂੰ ਪਾਣੀ ਲਾਉਣਾ ਉਹ ਇੱਕ ਦੋ ਦਿਨ ਰੁਕ ਜਾਓ, ਜਿਹੜੇ ਲਾ ਚੁੱਕੇ ਆ ਉਹਨਾਂ ਦੀ ਕੋਈ ਚੱਕਰ ਨਹੀਂ, ਓਕੇ ਰਿਪੋਰਟ ਆ। ਬਾਕੀ ਜੇਕਰ ਹੁਣ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਵਾਲੇ ਸਿਸਟਮ ਦੀ, ਉਸ ਤੋਂ ਬਾਅਦ ਵੀ ਇੱਕ ਸਿਸਟਮ ਆ ਜਿਹੜਾ ਆ ਰਿਹਾ ਛੱਬੀ ਸਤਾਈ ਤਰੀਕ ਨੂੰ, ਉਹਦੇ ਨਾਲ ਵੀ ਕੁਝ ਇਲਾਕੇ ਆ ਜਿਹੜੀ ਕੇਂਦਰੀ ਤੋਂ ਲੈ ਕੇ ਪੂਰਬੀ ਇਲਾਕੇ ਆ ਜਿਹੜੇ ਪੰਜਾਬ ਦੇ ਤੇ ਉੱਤਰ ਵਾਲੇ ਪਾਸੇ ਦੇ, ਇਹਨਾਂ ਇਲਾਕਿਆਂ 'ਚ ਵਰਖਾ ਹੋਊਗੀ। ਜੇਕਰ ਉਹ 'ਚ ਕੋਈ ਅਪਡੇਟ ਆਉਂਦੀ ਆ ਜਾਂ ਇਹਦੇ ਵਿੱਚ ਕੋਈ ਫੇਰ ਬਦਲ ਹੁੰਦਾ, ਉਹ ਆਪਾਂ ਤੁਹਾਨੂੰ ਦੱਸਾਂਗੇ। ਸਾਰੇ ਵੀਰਾਂ ਨੂੰ ਆਪਾਂ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼ ਦੇ ਕਿਹੜੇ-ਕਿਹੜੇ ਹਿੱਸੇ ਪ੍ਰਭਾਵਿਤ ਹੋ ਸਕਦੇ ਆ, ਉਹਨਾਂ ਬਾਰੇ ਮੁਕੰਮਲ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ। ਵੀਡੀਓ ਵਧੀਆ ਲੱਗੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਇਸ ਸਿਸਟਮ ਦੇ ਵਿੱਚ ਹਨੇਰੀ ਝੱਖੜ ਵੀ ਆ ਸਕਦਾ, ਕੁਝ ਥਾਵਾਂ ਤੇ ਗੜੇਮਾਰੀ ਵੀ ਹੋ ਸਕਦੀ ਆ, ਕਿਉਂਕਿ ਇਹਦੇ ਨਾਲ ਇੱਕੋ ਵਾਰੀ ਤੇਜ਼ ਤੂਫਾਨ ਆਉਣਾ, ਬੱਦਲ ਨੇ ਅੱਗੇ ਲੰਘੀ ਜਾਣਾ ਤੇ ਮੀਂਹ ਪਾਉਂਦੇ ਨੇ, ਪਿੱਛੋਂ ਸਾਫ਼ ਹੋ ਜਾਣਾ ਮੌਸਮ, ਇਸ ਤਰ੍ਹਾਂ ਦੀ ਗਤੀਵਿਧੀ ਹੋ ਸਕਦੀ ਆ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਸਤਿ ਸ੍ਰੀ ਅਕਾਲ ਜੀ।